ਮੈਂ ਕਹਿੰਦੀ ਹਾਂ ਜੀ, ਤੁਸੀਂ ਅੱਜ ਕਾਲਾ ਸੂਟ ਪਾ ਲਿਓ।
ਮੈਂ ਨਹੀਂ ਕਾਲਾ ਸੂਟ ਪਾਉਣਾ। ਤੇਰਾ ਹਰ ਵਾਰ ਮੈਚਿੰਗ ਕਰਨ ਦਾ ਕਰੇਜ਼ ਨਹੀਂ ਪੂਰਾ ਹੁੰਦਾ। ਗੋਰੀ ਨਾਲ ਵਿਆਹ ਕਰਾ ਕੇ ਵਧੀਆ ਸੀ, ਨਜ਼ਾਰੇ ਲੈਂਦੇ।
ਅੱਛਾ ਜੀ, ਗੋਰੀ ਨਾਲ ਵਿਆਹ ਕਰਵਾ ਕੇ ਨਾ ਸਿਟੀਜ਼ਨਸ਼ਿਪ ਜ਼ਰੂਰ ਆਸਾਨੀ ਨਾਲ ਮਿਲ ਜਾਣੀ ਸੀ, ਪਰ ਬਦਲੇ 'ਚ ਦੇਸੀ ਖਾਣ, ਦੇਸੀ ਪਾਉਣ, ਦੇਸੀ ਹੰਢਾਉਣ ਤੇ ਦੇਸੀ ਜ਼ਿੰਦਗੀ ਪੂਰੀ ਤਰ੍ਹਾਂ ਖੁੱਸਣੀ ਸੀ। ਨਾ ਉਹਨੇ ਪਿੰਡ ਜਾਣਾ ਸੀ ਤੇ ਨਾ ਤੈਨੂੰ ਜਾਣ ਦੇਣਾ ਸੀ। ਦਸਵੀਂ ਤੋਂ ਬਾਅਦ ਉਹ ਪੜ੍ਹੀ ਨਹੀਂ ਸੀ ਹੋਣੀ। ਉਹਦੇ ਪਿਓ ਨੇ, ਗੋਰੇ ਸਹੁਰੇ ਨੇ ਕਦੇ ਕੋਈ ਆਓ ਭਗਤ ਨਹੀਂ ਕਰਨੀ ਸੀ। ਇੱਕ ਦੋ ਵਾਰੀ ਗਲਤੀ ਨਾਲ ਕੋਈ ਝਿੜਕਾਂ ਮਾਰ ਦਿੰਦਾ ਨਾ ਤੂੰ, ਤਾਂ ਅਗਲੀ ਨੇ ਰੈੱਡ ਫਲੈਗ ਸਮਝ ਕੇ ਨਾਲ ਦੀ ਨਾਲ ਪੁਲਿਸ ਬੁਲਾ ਲੈਣੀ ਸੀ ਤੇ ਤੈਨੂੰ ਬੁੱਢੇ ਹੋਏ ਨੂੰ ਆਮ ਡਨ ਕਹਿ ਕੇ ਏਜ ਕੇਅਰ 'ਚ ਛੱਡ ਕੇ ਖਹਿੜਾ ਛੁਡਵਾ ਲੈਣਾ ਸੀ। ਇਹ ਨਾ ਅਸੀਂ ਦੇਸਣਾਂ ਹੀ ਆ ਜਿਹੜੀਆਂ ਸਾਰੀ ਉਮਰ ਤੁਹਾਡੀ ਕਿਚ ਕਿਚ ਸਹਿਨੀਆਂ, ਸਮਾਜ 'ਚ ਤੁਹਾਡੀ ਭੋਰਾ ਇੱਜ਼ਤ ਬਣ ਜੇ ਕੋਸ਼ਿਸ਼ਾਂ ਕਰਦੀਆਂ, ਤੁਹਾਨੂੰ ਆਨੇ ਬਹਾਨੇ ਪਿੰਡ ਲੈ ਕੇ ਜਾਂਦੀਆਂ, ਆਪਣੇ ਭਰਾਵਾਂ ਤੋਂ, ਪਿਓ ਤੋਂ ਤੁਹਾਡੀ ਖਾਤਰਦਾਰੀ ਕਰਾਉਂਦੀਆਂ ਤੇ ਬੁਢਾਪੇ ਤੱਕ ਫੜੇ ਪੱਲੇ ਦੀ ਲਾਜ ਰੱਖਦੀਆਂ। ਤੇ ਇੱਕ ਗੱਲ ਹੋਰ, ਅਸੀਂ ਹੋਈਆਂ ਜਿਹੜੀਆਂ ਤੁਹਾਡੀਆਂ ਮਾਵਾਂ ਨਾਲ ਕੱਟ ਜਾਂਦੀਆਂ।
ਇੰਨਾ ਵੀ ਨੀ ਤੈਨੂੰ ਕਿਹਾ ਸੀਗਾ ਸੋਚ ਕੇ ਹਰ ਵਾਰ ਮੈਨੂੰ ਸੀਰੀਅਸ ਲੈ ਜਾ ਕਰ। ਐਂ ਕਾ ਮੂੰਹ ਮੋਟਾ ਜਿਹਾ ਕਰਕੇ ਫੜੀ।